ਸਤਿ ਸ਼੍ਰੀ ਅਕਾਲ ਦੋਸਤੋ ਮੈਂ ਡਾਕਟਰ ਅਮਨਦੀਪ ਸਿੰਘ ਸਿੱਧੂ ਮੈਂ ਸਿੱਧੂ ਲੀਵਰ ਐਂਡ ਗੈਸਟਰੋ ਸੁਪਰ ਸਪੈਸ਼ਲਿਟੀ ਦਾ ਓਨਰ ਹਾਂ ਮੇਰਾ ਸੈਂਟਰ ਜਿਹੜਾ ਕਿ ਸ਼ੁਭਮ ਇਨਕਲੇ ਬਟਾਲਾ ਰੋਡ ਗੁਰਦਾਸਪੁਰ ਦੇ ਵਿੱਚ ਸਥਿਤ ਹੈ ਇਸ ਵੀਡੀਓ ਰਸਤੇ ਮੈਂ ਅੱਜ ਇੱਕ ਇਨਫੋਰਮੇਸ਼ਨ ਸਾਰੇ ਲੋਕਾਂ ਨਾਲ ਸ਼ੇਅਰ ਕਰਨਾ ਚਾਹੁੰਦਾ ਹਾਂ ਮੇਰੇ ਕੋਲ ਇੱਕ ਧਾਰੀਵਾਲ ਦਾ ਪੇਸ਼ੈਂਟ ਸੀ ਜਿਸ ਦੀ ਉਮਰ 16 ਸਾਲ ਸੀ ਉਹ ਮੇਰੇ ਕੋਲ ਬੇਸਿਕਲੀ ਸੇਫਟੀ ਪਿੰਨ ਜਿਹਨੂੰ ਬਸਕੂਆ ਕਹਿੰਦੇ ਆ ਆਪਾਂ ਉਹ ਗਲਤੀ ਨਾਲ ਉਸਨੇ ਜਿਹੜਾ ਸੇਫਟੀ ਪਿਨ ਹੈ ਉਹ ਮੂੰਹ ਰਸਤੇ ਅੰਦਰ ਫੂਡ ਪਾਈਪ ਦੇ ਵਿੱਚ ਨਗਾ ਲਿਆ ਸੀ ਤੇ ਸਾਡੇ ਕੋਲ ਉਹ ਐਮਰਜੈਂਸੀ ਕੰਡੀਸ਼ਨ ਦੇ ਵਿੱਚ ਆਏ ਤੇ ਮੈਂ ਉਹਨਾਂ ਦਾ ਐਂਡੋਸਕੋਪਿਕਲੀ ਐਂਡੋਸਕੋਪੀ ਰਸਤੇ ਦੇਖਿਆ ਕਿ ਉਹਦਾ ਜਿਹੜਾ ਬਸਕੂਆ ਸੀ ਉਹ ਫੂਡ ਪਾਈਪ ਦੇ ਵਿੱਚ ਫਸਿਆ ਹੋਇਆ ਸੀ ਬਟ ਜਿਹੜੀ ਸਭ ਨਾਲੋਂ ਕ੍ਰਿਟੀਕਲ ਪੋਜੀਸ਼ਨ ਸੀ ਉਹ ਇਹ ਸੀ ਕਿ ਜਿਹੜਾ ਬਸਕੂਆ ਸੋਰ ਸੇਫਟੀ ਪਿਨ ਸੀ ਉਹ ਖੁੱਲਾ ਸੀ ਤਉਹਦਾ ਜਿਹੜਾ ਤਿੱਖੀ ਸੂਈ ਹੁੰਦੀ ਹੈਗੀ ਆ ਉਹ ਸਾਡੇ ਵਾਲੇ ਪਾਸੇ ਜਾਨੀ ਕਿ ਐਂਡੋਸਕੋਪੀ ਵਾਲੇ ਪਾਸੇ ਜਬ ਮੂੰਹ ਪਿਆ ਹੋਇਆ ਸੀ ਅਗਰ ਜੇ ਉਸ ਨੂੰ ਅਸੀਂ ਸਿੱਧਾ ਖਿੱਚਦੇ ਤਾਂ ਉਹ ਪੰਕਚਰ ਹੋ ਕੇ ਫੂਡ ਪਾਈਪ ਨੂੰ ਫਾੜ ਵੀ ਸਕਦੀ ਸੀ ਤਾਂ ਇਹਦੇ ਵਿੱਚ ਅਸੀਂ ਕੀ ਕੀਤਾ ਕਿ ਪਹਿਲਾਂ ਅਸੀਂ ਸੇਫਟੀ ਪਿੰਨ ਨੂੰ ਸਟਮਕ ਚ ਲੈ ਲੈ ਕੇ ਜਾ ਕੇ ਸਟੇਨਰ ਸੇਫਟੀ ਪਿਨ ਦੇ ਜਿਹੜੀ ਪਿਛਲਾ ਪੋਰਸ਼ਨ ਹੁੰਦਾ ਆ ਉਸਦੇ ਉਸ ਨੂੰ ਅਸੀਂ ਫੜਿਆ ਤੇ ਹੌਲੀ ਹੌਲੀ ਕਰਕੇ ਮੂੰਹ ਰਸਤੇ ਐਂਡੋਸਕੋਪੀ ਜਿਹਨੂੰ ਦੂਰਬੀਨ ਕਹਿੰਦੇ ਆ ਉਸਦੇ ਰਸਤੇ ਅਸੀਂ ਬਿਨਾ ਕੋਈ ਚੀਰ ਫਾੜ ਤੂੰ ਉਹ ਸੇਫਟੀ ਪਿਨ ਬਾਹਰ ਕੱਢਦੇ ਆ ਪੇਸ਼ੈਂਟ ਬਿਲਕੁਲ ਠੀਕ ਹੈ ਉਸ ਨੂੰ ਕੋਈ ਵੀ ਐਡਮਿਸ਼ਨ ਦੀ ਜ਼ਰੂਰਤ ਨਹੀਂ ਹੈ ਤੇ ਪੇਸ਼ੈਂਟ ਨੂੰ ਬਿਨਾ ਕੋਈ ਚੀਰ ਫਾੜ ਦੇ ਬਿਨਾ ਕੋਈ ਦਾਖਲੇ ਤੇ ਅਸੀਂ ਉਸ ਦਾ ਇਹ ਇਲਾਜ ਕੀਤਾ ਧੰਨਵਾਦ ਮੇਰੀ ਨਾ ਹੀ ਬੇਟੀ ਆ ਇਹ ਨਾ ਸਕੂਲ ਦਾ ਹੋਮਵਰਕ ਕਰ ਸੀ ਰਹੀ ਸੀ ਪ੍ਰੋਜੈਕਟ ਬਣਾ ਰਹੀ ਸੀ ਤੇ ਇਹਨੇ ਨਾ ਸੇਫਟੀ ਪਿੰਨ ਜਿਹੜੀ ਉਹ ਮੂੰਹ ਦੇ ਵਿੱਚ ਰੱਖੀ ਹੋਈ ਸੀ ਤੇ ਉਹ ਇਹਨੂੰ ਖਾਂਸੀ ਆਈ ਤੇ ਉਹ ਸੇਫਟੀ ਪਿੰਨ ਜਿਹੜੀ ਉਹ ਇਹਦੇ ਅੰਦਰ ਚਲ ਗਈ ਫਿਰ ਅਸੀਂ ਤਾਂ ਧਾਰੀਵਾਲ ਤੋਂ ਹੀ ਅਸੀਂ ਘੱਟੇ ਲੋ ਡਾਕਟਰ ਦੇ ਗਏ ਉਹਨਾਂ ਨੇ ਸਾਨੂੰ ਗਰਦਾਸਪੁਰ ਅਮਨਦੀਪ ਕੋਲ ਡਾਕਟਰ ਜਿਹੜਾ ਉਹਨਾਂ ਕੋਲ ਭੇਜਿਆ ਤੇ ਇਹਨਾਂ ਨੇ ਕਿ ਉਹ ਬਕਸੂ ਆ ਜਿਹੜਾ ਉਹ ਚੀਰ ਫਾਰ ਤੋਂ ਬਿਨਾ ਹੀ ਆਪਰੇਟ ਤੋਂ ਬਿਨਾ ਹੀ ਉਹ ਜਿਹੜਾ ਉਹ ਕੱਢ ਦਿੱਤਾ ਵਾ ਤੇ ਵਧੀਆ ਡਾਕਟਰ ਆ ਜੇ ਤੁਹਾਨੂੰ ਕਿਸੇ ਕੋਈ ਵੀ ਇਸ ਤਰ੍ਹਾਂ ਦੀ ਦਿੱਕਤ ਆ ਪ੍ਰੋਬਲਮ ਆ ਕਪਰੇਟ ਕਰਨ ਤੋਂ ਬਿਨਾਂ ਤੁਸੀਂ ਇੱਥੇ ਪੜਵਾ ਸਕਦੇ ਹੋ